ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਆ ਮਾਰਨਿੰਗ ਦੇ ਸਾਢੇ ਕੁ ਸੱਤ ਦਾ ਟਾਈਮ ਹੈਗਾ। ਗੁਰਮਨ ਦਾ
ਮਾਰਨਿੰਗ ਦੇ ਸਾਢੇ ਸੱਤ ਦਾ ਟਾਈਮ ਹੈਗਾ।
ਤੇ ਗੁਰਮਨ ਦਾ ਸਿਰ ਵਾਹ ਦਿੱਤਾ ਹੈਗਾ, ਸਕੂਲ ਜਾਣਗੀਆਂ। ਸਰਦਾਰ ਜੀ ਆਪਣੀ ਡਿਊਟੀ ਦਾ ਕੰਮ ਕਰਦੇ ਨੇ, ਪੱਲੀਆਂ ਚੱਕਣਗੇ ਤੇ ਮੱਝਾਂ ਕੱਢਣਗੇ। ਤੇ ਬੀਬੀ ਵੀ ਆ ਗਈ ਆ ਕੱਲ, ਤੇ ਆਪਾਂ ਨੇ ਕੰਮ ਮਾਰਨਿੰਗ ਦੇ ਸ਼ੁਰੂ ਕਰ ਰੱਖੇ ਨੇ। ਬਹੁਤ ਸਾਰੇ ਕੰਮ ਕਰ ਲਏ ਜਾਣੀ ਕਿ ਮੋਟੇ ਮੋਟੇ ਜੇ। ਤੇ ਹੁਣ ਆਪਾਂ ਕਰ ਦਿਆਂਗੇ ਜੀ ਕੱਚਾ ਵਿਹੜਾ। ਅੱਜ ਮੈਂ ਲੇਟ ਹੋ ਗਈ ਸੰਭਰਨ ਕੰਨੀ, ਉੱਠਣ ਕੰਨੀ ਵੀ ਲੇਟ ਹੋ ਗਈ। ਤੇ ਸੁਖਮਨ ਆਪਣੀ ਗਈ ਹੋਈ ਆ ਵਰਦੀ ਪ੍ਰੈਸ ਕਰਨ ਉੱਪਰ, ਮੈਂ ਉਹਨੂੰ ਉਡੀਕ ਰਹੀ ਸੀ, ਮੈਂ ਉਹਦਾ ਸਿਰ ਵਾਹ ਕੇ ਕਰੂੰਗੀ ਮੈਂ ਕੰਮ ਵਿਹੜਾ ਸੰਭਰਨਾ। ਤੇ ਸਰਦਾਰ ਜੀ ਮੱਝਾਂ ਕੱਢਦੇ ਨੇਗੇ, ਇੰਨਾ ਮੈਂ ਨਾ ਉਹ ਕਰਨਾਗਾ। ਕੱਪੜੇ ਪਾਉਣ ਦੀ ਸਲਾਹ ਕਰਦੀ ਸੀ, ਮਸ਼ੀਨ ਦੇ ਵਿੱਚ ਧੋਣ ਵਾਲੇ ਬਹੁਤ ਸਾਰੇ ਕੱਪੜੇ ਪਏ ਨੇਗੇ ਧੋਣ ਵਾਲੇ, ਤੇ ਉਹ ਧੋਣੀ ਆਂਗੀ। ਅੱਜ ਜਾਣਾ ਸਾਰਿਆਂ ਨੇ ਜਲਦੀ ਜਲਦੀ, ਸਰਦਾਰ ਜੀ ਨੇ ਆਪਦੇ ਕੰਮ ਧੰਦੇ ਜਾਣਾ, ਬੀਬੀ ਨੇ ਇੱਧਰ, ਚਾਚਾ ਭੂਆ ਭੂਆ ਗਈ, ਚਾਚੇ ਦੀ ਭੈਣ, ਉਹਦਾ ਸਹੁਰਾ ਮਰ ਗਿਆ, ਸੰਸਕਾਰ ਤੇ ਜਾਣਾ ਜਾਣਾਗਾ ਜੀ। ਪੱਲੀਆਂ ਦਿਖਾਉਣੇ ਤੁਹਾਨੂੰ। ਸਰਦਾਰ ਜੀ ਇਸ ਤਰ੍ਹਾਂ ਪੱਲੀਆਂ ਟੰਗਦਾ ਨੇ ਹੁਣ ਤਾਂ ਨਾ ਡਿੱਗਣ ਨਾ ਕਰਨ। ਜਦੋਂ ਹਨਾ ਕਿਤੇ ਜਾਣਾ ਹੁੰਦਾ ਫਿਰ ਸਾਰਿਆਂ ਨੇ ਹੀ ਜਾਣਾ ਹੁੰਦਾ ਸਵੇਰੇ, ਫਿਰ ਭੱਜ ਦੌੜ ਬਹੁਤ ਜ਼ਿਆਦਾ ਹੁੰਦੀ ਹੈ ਜੀ। ਲਓ ਜੀ। ਹਾਂਜੀ, ਰੋਟੀ ਲਾਉਣੀ ਆ। ਮੈਨੂੰ ਆਏ ਤੇ ਮੈਂ ਸਿਰ ਬਾਹਰ ਫਿਰ ਬਾਹਾਂ ਸਿਰ ਉਹਦਾ ਜਾਂ ਤਵਾ ਤੋਂ ਜੀ। ਆਪਾਂ ਟਾਈਮ ਵੱਜ ਗਏ ਨੇ ਦੋ, ਦੋ ਵੱਜ ਕੇ ਦਸ ਮਿੰਟ ਹੋ ਗਏ ਨੇ। ਆਪਾਂ ਕਰ ਦਿਆਂਗੇ ਸਬਜ਼ੀ ਦੀ ਤਿਆਰੀ। ਮੁੜ ਕੇ ਸਵੇਰੇ ਨਾ ਟਾਈਮ ਹੀ ਨਹੀਂ ਲੱਗਿਆ, ਕਿਉਂਕਿ ਤੁਹਾਨੂੰ ਦੱਸਿਆ ਸੀਗਾ ਵੀ ਚਾਚਾ ਜੀ ਕੇ ਮਰਗਤ ਹੋ ਗਈ ਰਿਸ਼ਤੇਦਾਰ, ਸਰਦਾਰ ਜੀ ਤੇ ਬੀਬੀ ਉੱਥੇ ਗਏ ਨੇ ਸੰਸਕਾਰ ਤੇ, ਤੇ ਫਿਰ ਮੈਂ ਇਕੱਲੀ ਰਹਿ ਗਈ ਕੰਮ ਨੂੰ, ਤੇ ਉਹ ਸੰਸਕਾਰ ਤੇ ਗਏ ਹੋਏ ਸਵੇਰ ਦੇ। ਤੇ ਫਿਰ ਕੰਮ ਕਰਕੇ ਫਿਰ ਸਾਡੇ ਜਿਹੜੇ ਘਰਾਂ 'ਚ ਮਰਗਤ ਹੋ ਗਈ ਸੀ ਉਹਨਾਂ ਦੇ ਅੱਜ ਹਨਾ ਕੰਮ ਸੀ ਘਰੇ, ਮਟਰ ਮੁਟਰ ਜੇ ਕੱਢਣੇ ਸੀਗੇ, ਤੇ ਉਧਰ ਵਗ ਗਈ ਦੋ ਘੰਟੇ। ਫਿਰ ਆਉਂਦੀ ਹੋਈ ਭੂਆ ਕੋਲੇ ਖੜ ਗਈ ਦਸ ਕੁ ਮਿੰਟ। ਮੈਂ ਕਿਹਾ ਅੱਜ ਵੀਰਪਾਲ ਆਈ ਹੂ ਕੱਲ, ਤੇ ਕੱਲ ਵੀਰਪਾਲ ਨੂੰ ਕੋਈ ਕੰਮ ਹੋ ਗਿਆ, ਅੱਜ ਹਜੇ ਲੈਣ ਗਏ ਹੋਏ ਸੀ। ਭੂਆ ਤਾਂ ਕਹਿੰਦੀ ਉਹਨੂੰ ਮਿਲ ਕੇ ਵਗ ਜੀ, ਆਊਗੀ, ਆਉਣ ਵਾਲੀ ਆ। ਮੈਂ ਕਿਹਾ ਫਿਰ ਬਾਹਰ ਟਾਈਮ ਲੱਗ ਜੂ, ਘਰੇ ਨਹੀਂ ਹੈਗਾ ਕੋਈ ਭੂਆ। ਮੈਂ ਕਿਹਾ ਕੰਮ ਕਰਨਾ, ਕੰਮਾਂ ਦਾ ਟਾਈਮ ਹੋ ਗਿਆ। ਤੇ ਸਰਬੀ ਆ ਰਹੀ ਹੈ, ਸਰਬੀ ਨਾਲ ਗੱਲਾਂ ਕਰਕੇ।
ਹੂੰ, ਸਰਬੀ ਭੂਆ ਆ ਰਹੀ ਹੈ ਨਾ।
ਹਾਂ, ਕੱਲ ਰਾਤ ਆਈ, ਅੱਜ ਜਾਊਗੀ।
ਤੇ ਉਹਦੇ ਵੀ ਦਿਓਰ ਦਾ ਵਿਆਹ ਹੈਗਾ, ਹਫ਼ਤਾ ਕੁ ਰਹਿ ਗਿਆ, ਕਹਿੰਦੀ ਮੈਂ ਮਿਲਣਾ ਸੀਗਾ। ਚਲੋ ਹਨਾ, ਕੁੜੀਆਂ ਦਾ ਤਾਂ ਮਿਲਣਾ ਗਿਲਣਾ ਹੀ ਹੁੰਦਾ। ਜਦੋਂ ਕੁੜੀਆਂ ਘਰੇ ਆ ਜਾਂਦੀਆਂ ਰੌਣਕ ਵੱਧ ਜਾਂਦੀ ਹੈ, ਕੁੜੀਆਂ ਦੀ ਰੌਣਕ ਆ ਕੁੜੀਆਂ ਨਾਲ ਹੀ ਹਨਾ। ਨਹੀਂ ਸੁੰਨ ਸਰਾਏ ਵਿਹੜੇ ਹੋ ਜਾਂਦੇ ਨੇ। ਚੱਲ ਹੁਣ ਦਸ ਵੀਹ ਦਿਨ ਲਾ ਜੂਗੀ ਵੀਰਪਾਲ, ਦਸ ਦਸ ਦਿਨ ਤਾਂ ਲਾਊਗੀ, ਜਵਾਲਾ ਨਹੀਂ। ਚਲੋ ਆਪਾਂ ਸਭ ਕਰ ਦਿਆਂਗੇ ਸਬਜ਼ੀ ਦੀ ਤਿਆਰੀ। ਅੱਜ ਕੱਪੜੇ ਵੀ ਬਹੁਤ ਹੋ ਗਏ, ਇੱਕ ਬੀਬੀ ਦਾ, ਬੀਬੀ ਆ ਗਈ ਰਾਤ, ਬੀਬੀ ਦਾ ਕੰਬਲ ਹੋ ਗਿਆ, ਕੰਬ ਕੰਬਲ ਦਾ ਕਵਰ ਹੋ ਗਿਆ, ਹੋਰ ਕੋਟੀਆਂ ਸਵੈਟਰ ਹੋ ਗਏ, ਆਪਣਾ ਆਪਦੇ ਪਾਉਣ ਵਾਲੇ, ਤਾਰ ਭਰ ਗਈ ਕੱਪੜਿਆਂ ਦੀ। ਉਹ ਧੋਤੇ ਨੇ ਕਿ ਹੁਣ ਧੁੱਪੇ ਆ ਕੇ ਬਹਿ ਗਈ ਮੈਂ, ਧੁੱਪੇ ਤੇ ਧੁੱਪ ਲੱਗਦੀ ਹੈ, ਸਾਹਮਣੇ ਸਾਹ ਲੱਗਦੀ ਹੈਗੀ, ਇਸ ਤਰ੍ਹਾਂ ਹੋਇਆ ਪਿਆ ਹੈਗਾ। ਤੇ ਮੈਂ ਕਿਹਾ ਚਲੋ ਮੈਂ ਸਬਜ਼ੀ ਬਣਾ ਲੈਣੀ ਨੇ, ਆਪਾਂ ਹਨਾ ਥੋੜੀਆਂ ਬਹੁਤੀਆਂ ਗੱਲਾਂ ਕਰ ਲੈਣਗੇ। ਧੰਨਵਾਦ ਤੁਹਾਡਾ, ਭੈਣਾਂ ਨੇ ਹਨਾ ਮੋਟਾਪੇ ਵਾਲੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ ਵਧੀਆ ਹਨਾ, ਤੇ ਹਰ ਇੱਕ ਵੀਡੀਓ ਆਪਣੀ ਇਸ ਤਰ੍ਹਾਂ ਦੇਖਿਆ ਕਰੋ। ਤੇ ਬਾਕੀ ਭੈਣਾਂ ਨੇ ਮੋਟਾਪੇ ਵਾਲੀ ਵੀਡੀਓ 'ਚ ਪੁੱਛਿਆ ਸੀ ਜਿਹੜੇ ਵੀ ਸੌਂਫ ਤੇ ਜਵੈਣ ਦਾ ਚੂਰਨ ਲੈਣਾ ਉਹ ਕਿਸ ਤਰ੍ਹਾਂ ਲੈਣਾ। ਰੋਟੀ ਖਾਣ ਤੋਂ ਬਾਅਦ ਲੈ ਲਿਓ ਕਰੋ ਭੈਣੇ ਚਮਚਾ। ਤੇ ਬਹੁਤ ਅੱਜ ਉੱਥੇ ਵੀ ਭੈਣਾਂ ਨੇ ਕਈ ਨੇ ਮੈਨੂੰ ਕਿਹਾਗਾ, ਕਹਿੰਦੀ ਭੈਣੇ ਅਸੀਂ ਵੀ ਖਾਧਾ ਸਾਡਾ ਵੀ ਵਜਨ ਘਟ ਗਿਆ, ਅਸੀਂ ਵੀ ਖਾਧਾ ਸਾਡਾ ਵੀ ਵਜਨ ਘਟ ਗਿਆ, ਵੀ ਖਾਂਦੇ ਹਾਂ ਅਸੀਂ, ਤੁਸੀਂ ਵੀ ਖਾਇਆ ਕਰੋ। ਤੇ ਜਦੋਂ ਆਪਾਂ ਮਹਿੰਗੀ ਦਵਾਈ ਲੈ ਲੈਣੀ ਉਹ ਤਾਂ ਬਸ ਆਪਾਂ ਨੂੰ ਫਿਰ ਮਹਿੰਗੀ ਦਵਾਈ ਤਾਂ ਓਨਾ ਚਿਰ ਹੀ ਕੰਮ ਕਰਦੀ ਹੈ ਹਨਾ, ਜਦੋਂ ਜਿੰਨਾ ਚਿਰ ਦਵਾਈ ਖਾਂਦੇ ਹਾਂ ਪਰਹੇਜ਼ ਹੈਗਾ। ਤੇ ਇਹਦਾ ਸੌਂਫ ਜਵੈਣ ਜੀਰੇ ਦਾ ਕੋਈ ਖਤਰਾ ਵੀ ਨਹੀਂ ਹੈਗਾ। ਤੇ ਜਿਹੜਾ ਜੂਸ ਬਣਾਉਣਾ ਉਹ ਦੁਪਹਿਰੇ ਬਣਾ ਲਓ, ਜਦੋਂ ਤੁਸੀਂ ਪੀਣਾ ਤੁਹਾਨੂੰ ਦੋ ਘੰਟੇ ਭੁੱਖ ਨਹੀਂ ਲੱਗਦੀ ਉਹਦੇ ਨਾਲ, ਇੱਕ ਗਲਾਸ ਪੀ ਲਾ ਘੰਟਾ ਡੂਢ ਘੰਟਾ ਭੁੱਖ ਨਹੀਂ ਲੱਗਦੀ, ਫੇਰ ਬਣ ਜਦੋਂ ਨੂੰ ਫੇਰ ਭੁੱਖ ਲੱਗਦੀ ਫੇਰ ਪੀ ਲਓ, ਕਿਉਂਕਿ ਰੋਟੀ ਆਪਾਂ ਨੇ ਘਟਾਉਣੀ ਹੁੰਦੀ ਆ ਹਨਾ। ਤੇ ਇਸ ਤਰ੍ਹਾਂ ਗੱਲਾਂ ਬਾਤਾਂ ਭੈਣਾਂ ਦੀਆਂ, ਸਵਾਲਾਂ ਦੇ ਜਵਾਬ ਹਨਾ, ਚੱਲੀ ਜਾਂਦਾ ਕੰਮ ਆਪਣਾ ਜੋਰਾਂ ਤੇ ਸਾਰਾ ਦਿਨ ਕੰਮ। ਇੱਕ ਤਾਂ ਸਿਆਲਾਂ 'ਚ ਪ੍ਰੋਗਰਾਮ ਵਾਲੇ ਹੁੰਦੇ ਨੇਗੇ, ਇੱਕ ਦਿਨ ਵਾਲੇ ਛੋਟੇ ਹੋ ਜਾਂਦੇ ਨੇ, ਕੰਮ ਹੀ ਨਹੀਂ ਕਿਸੇ ਟਾਈਮ ਵੀ ਨਹੀਂ ਕੰਮ ਲੋਟ ਆਉਂਦੇ ਹੈਗੇ। ਮਟਰ ਮੁਟਰ ਕਢਾਏ ਉੱਥੇ, ਗੰਢੇ ਪਿਆਜ਼ ਛਿੱਲੇ ਤੇ ਮਰਗਤ ਦਾ ਭੋਗ ਆ ਸਵੇਰੇ ਸਵੇਰੇ। ਕੱਲ੍ਹ ਨੂੰ ਗੁਰਦੁਆਰਾ ਸਾਹਿਬ ਟਾਈਮ ਲੱਗ ਜੂ, ਭੂਆ ਜੀ ਹੋਰੇ ਆਉਣਗੇ ਭੋਗ ਤੇ, ਅਮਨੀ ਆਊ, ਫਿਰ ਘਰੇ ਆ ਗਏ ਆਉਣਗੇ ਹਨਾ। ਕੱਲ੍ਹ ਨੂੰ ਸਵੇਰੇ ਦੇਖੋ ਬਲੌਗ ਵੀ ਨਹੀਂ ਬਣਨਾ ਕੋਈ, ਤੇ ਕਿਉਂਕਿ ਕੰਮਾਂ ਦੀ ਕਾਹਲ ਕਰਕੇ ਫੇਰ ਫੇਰ ਗੁਰਦੁਆਰੇ ਜਾਣਾ ਪਊਗਾ। ਬੇਬੇ ਨੇ ਕਿਹਾ, ਕਹਿੰਦੀ ਸੁਨੇਹਾ ਆ ਜਾਓ ਸੱਤ ਵਜੇ। ਚਲੋ ਹੁਣ ਤੇ ਇੱਕ ਜਣੀ ਵਗ ਹੀ ਜਾਊ ਸਾਡੇ ਚੋਂ, ਤੇ ਮੈਂ ਜਵਾਕ ਤੋਰ ਕੇ ਵਗ ਜੂੰ, ਬੀਬੀ ਪਹਿਲਾਂ ਵਗ ਜੂਗੀ, ਜਿਵੇਂ ਲੋਟ ਲੱਗੇ ਕਰ ਲਾਂਗੇ। ਪਤਾ ਨਹੀਂ ਮੈਂ ਗੀਜ਼ਰ ਬੰਦ ਕਰਤਾ ਹੀ ਤੇ ਡੈਡੀ ਨਹਾਤਾ ਤੀ ਮਗਰੋਂ ਤਾਂ ਨਾ ਤੜਕੇ ਅੱਠ ਵਜੇ ਨਹਾਤਾ ਸੀ, ਸਾਢੇ ਅੱਠ।
ਨਾ ਤਾਂ ਹੁਣ ਧੁੱਪੇ ਬੈਠਿਆ ਜਾਂਦਾ ਗਾ। ਅੱਜ ਹਵਾ ਵੀ ਚੱਲਦੀ ਨਹੀਂ, ਪਹਿਲਾਂ ਕਈ ਦਿਨ ਹਵਾ ਚੱਲਦੀ ਸੀ, ਹੁਣ ਅੱਜ ਹਵਾ ਵੀ ਨਹੀਂ ਹੈਗੀ, ਕੱਲ ਵੀ ਨਹੀਂ ਸੀ ਹੈਗੀ ਹਵਾ। ਤੇ ਸਾਹਮਣੇ ਸਾਹ ਲੱਗਦੀ ਹੈ ਧੁੱਪੇ ਧੁੱਪ। ਸਾਡੇ ਘਰ ਦੇ ਪਿਆਜ਼ ਸੀਗੇ, ਨਿੱਸਰ ਗਏ, ਟੋਕਾ ਕੱਢਿਆ, ਟੋਕਰਾ ਇੱਕ ਰਹਿ ਗਿਆ, ਤੀਜਾ ਹਿੱਸਾ ਹੀ ਨਿਬੜੂ ਉਹ ਚੋਂ ਤਾਂ। ਜਦੋਂ ਐ ਹੁੰਦਾ ਵੀ ਘਰ ਦੀ ਚੀਜ਼ ਹੁੰਦੀ ਹੈ, ਥੋੜੀ ਜਿਹੀ ਖੁੱਲੀ ਪੈ ਜਾਂਦੀ ਹੈ, ਮੁੱਲ ਦੀ ਨਾ ਮੁੱਲ ਤੋਲਮੀ ਮਿਲਮੀ ਤੋਲਮੀ ਜੀ ਪਾਉਣੀ ਪੈਂਦੀ ਹੈਗੀ। ਅੱਜ ਬਣਾਵਾਂਗੇ ਆਪਾਂ ਆਲੂ ਬੈਂਗਣੀ, ਬੈਂਗਣ, ਆਲੂ ਬੈਂਗਣ ਨੇ ਮੋਟੇ, ਬੈਂਗਣੀ ਨੇ। ਚਲੋ ਜੀ, ਆਪਾਂ ਕਰ ਲਈਏ ਸਬਜ਼ੀ ਦੀ ਤਿਆਰੀ, ਫਿਰ ਮਿਲਦੇ ਆਂਗੇ ਤੁਹਾਨੂੰ। ਆਪਣਾ ਗਲਾਸ ਲੋ ਜੀ, ਆਪਣੀ ਸਬਜ਼ੀ ਬਣ ਗਈ ਆ।
ਥੱਲੇ ਲੜ ਫੜ ਲੈ, ਥੱਲੇ ਲੜ ਫੜ ਲੈ ਸਮਾਰ ਕੇ।
ਇੰਨੀ ਸੋਹਣੀ ਖੁਸ਼ਬੂ ਆ ਰਹੀ ਆ, ਬਹੁਤ ਸੋਹਣੀ।
ਭਾਈ ਹੁਣ ਅੱਜ ਕੱਲ ਨੂੰ ਦੁੱਧ ਦੱਧ ਜਿਹਾ ਪਾ ਕੇ ਨਾ ਕੰਮ ਨਾ ਖਰਾਬ ਕਰ ਲਿਓ।
ਨਹੀਂ, ਮੈਂ ਦੁੱਧ ਨਹੀਂ ਪਾਉਂਦੀ, ਸੁੱਕੀ ਖਾ ਲਈ। ਤੇ ਆਲੂ ਬੈਂਗਣੀ ਦੀ ਸਬਜ਼ੀ ਬਣ ਗਈ ਆ। ਇੱਧਰ ਚੱਲ ਰਿਹਾ ਗਲਾਫ ਕੰਬਲ ਤੇ, ਇਹਦਾ ਰੰਗ ਗੂੜਾ, ਦੂਜੇ ਦਾ ਫਿੱਕਾ ਹੈ ਨਾ ਕੰਬਲ ਦਾ। ਤੇ ਆਪਾਂ ਲਾਉਣੇ ਆ ਜੀ ਕੱਪੜੇ, ਬੀਬੀਆਂ ਭੈਣਾਂ ਨੂੰ ਕਹਿਣੇ ਆਪਾਂ ਉਹਦੇ ਕੱਪੜੇ ਲਾ ਕੇ ਧਰਦੀਆਂ ਤੈਅ ਮਾਰ ਕੇ ਸਾਹਮਣੇ ਪੁੱਤ ਆਪਦੇ ਆਪਦੇ। ਧੋਤੇ ਜਿਹੇ ਆਉਂਦੇ ਨੇ ਮੈਨੂੰ ਸਾਹਮਣੇ ਵਾਲੇ ਔਖੇ ਲੱਗਦੇ ਨੇ ਕੱਪੜੇ। ਉੱਤੇ ਡੈਡੀ ਦੇ ਉੱਥੇ ਟੰਗਣੇ ਨੇ ਮਸ਼ੀਨ ਵਾਲੇ ਚ। ਆਹ ਤੇ ਡੈਡੀ ਦਾ ਕੋਟ ਪਾਊਗਾ, ਮੰਜੇ ਤੇ ਧਰਨਾ ਹੈ। ਆਹ ਤਾਂ ਤੂੰ ਦੋ ਦਿਨ ਹਜੇ ਪਾਉਂਦੀ ਨਹੀਂ ਹਨਾ, ਆਹ ਪਾ ਲੇਂਗੀ, ਰੱਖੇਂਗੀ ਕੱਲ ਦਾ ਦਿਨ ਤਾਂ।
ਹੂੰ।
ਅੱਜ ਪਾਏ ਨੇ, ਕੱਲ ਦਾ ਦਿਨ ਰੱਖ ਲਈ। ਤੜਕੇ ਸਕੂਲ ਦਾ ਕਿਵੇਂ ਕਰੋਗੇ?
ਜਾਵਾਂਗੇ।
ਬੇਬੇ ਤਾਂ ਕਹਿੰਦੀ ਤੋਰੀ ਨਾ ਮੇਰੇ ਪੋਤੀਆਂ ਨੂੰ ਸਕੂਲ।
ਸਕੂਲ ਤੋਂ ਵੀ ਮੈਂ ਜਾਊਂਗੀ।
ਤਾਂ ਬਾਬੂ ਜੀ ਥੋੜੀ ਰੋਟੀ ਸੁਨੇਹਾ ਬਣਾ ਜਾਂਗੇ। ਤੇ ਜਾਂ ਮੈਂ ਕੱਪੜੇ ਟੰਗੂੰਗੀ ਮਸ਼ੀਨ ਵਾਲੀ ਚ ਹੁੱਕਾਂ ਤੇ। ਸਰਦਾਰ ਜੀ ਫਿਰ ਕਦੋਂ ਮਰਜ਼ੀ ਨੂੰ ਬਦਲ ਲੈਣ, ਫਿਰ ਮੈਨੂੰ ਹੋਕਰੇ ਜਿਹੇ ਮਾਰੀ ਜਾਂਦੇ ਨੇ, ਕੱਪੜੇ ਲਿਆ ਦੇ, ਕੱਪੜੇ ਲਿਆ ਦੇ। ਆ ਪੁਰਾਣਾ ਤੌਲੀਆ ਇੱਧਰ ਹੱਥ ਪੂੰਝਣ ਨੂੰ, ਪੈਰ ਪੂੰਝਣ ਨੂੰ ਹੱਥ ਨੇ। ਆ ਲੋਈ ਧਰਾਂ ਬਾਹਲੇ ਕੰਮ ਚੱਕ ਬਚੱਕ ਜੀ ਬਾਹਲੀ ਹੋ ਜਾਂਦੀ ਹੈ।
ਟਾਈਮ ਆ ਰਹਾ
ਉਹ ਡੈਡੀ ਦੀ ਜੈਕਟ ਹੈ।
ਹੈ।
ਚੱਕ ਡੈਡੀ ਦੀ ਉਹ।
ਹੋਰ ਕਹਿੰਦਾ ਭੀੜੀ ਹੋ ਗਈ ਮੇਰੇ।
ਪੀੜੀ ਹੋ ਗਈ?
ਹਾਂ, ਜੇ ਮੈਂ ਪਾ ਲਾਂ ਸੋਹਣੀ ਲੱਗੂ ਮੇਰੇ।
ਸਾਲ ਵੀ ਨਹੀਂ ਹੋਇਆ ਲਿਆਂਦੀ ਨੂੰ ਹਲੇ। ਹੂੰ, ਹਲੇ ਤਾਂ ਸਾਲ ਵੀ ਨਹੀਂ ਹੋਇਆ ਲਿਆਂਦੀ ਨੂੰ।
ਹੋਰ ਜਸ਼ਨ ਦੀ ਬਾਬਾ ਲਿਆਂਦੀ ਪਰ ਗੁਰਾਦਰ ਹੋਇਆ ਜ਼ਰੂਰ।
ਮਾਰਚ ਚ ਲਿਆਂਦੀ ਸੀ ਇਹ, ਫਰਵਰੀ ਚ।
ਨਾ, ਫਰਵਰੀ ਚ ਲਿਆਂਦੀ।
ਕਮਾਲ ਹੈ, ਪੀੜੀ ਜੈਕਟ ਹੋਈ ਤੇ ਮੈਂ ਪਹਿਲੀ ਵਾਰ ਦੇਖੀ ਐਵੇਂ।
ਤੇ ਮੈਂ ਕਿਹਾ ਚੱਲ ਫਿਰ ਮੈਂ ਪਾ ਲਿਆ, ਪਾ ਕੇ ਦੇਖੀ ਤੀ ਮੈਂ।
ਫਿਰ ਪਾ ਲਿਆ ਕਰੋ।
ਆ ਗਈ ਮੇਰੇ ਤਾਂ ਫਲਫੀ ਹੈ ਨੇ, ਇਹ ਚ ਠੰਡ ਨਹੀਂ ਲੱਗਦੀ, ਵਧੀਆ ਮੋਟੀ ਹੈ।
ਹੂੰ, ਘਰੇ ਨਾ ਪਾਇਓ ਇਹਨੂੰ, ਆਉਣ ਜਾਣ ਚ ਰੱਖਿਓ।
ਨਾ ਹੁਣ ਜਾਣ ਚ ਪਾਇਆ ਕਰੋ, ਇੰਨੀ ਮਹਿੰਗੀ ਘਰੇ ਲਾ ਕੇ ਹੁਣ ਕੀ ਫਾਇ- ਫਾਇਦਾ, ਮਹਿੰਗੀ ਆ ਜਾਕਟ।
ਹਾਂ, ਨਹੀਂ ਪੀੜਾ ਹੋਇਆ ਲੈ, ਕਿੰਨੇ ਸਾਲ ਹੋ ਗਏ, ਮੈਨੂੰ ਲੱਗਦਾ ਵੀਹ ਤੀਹ ਸਾਲ ਹੋ ਗਏ ਇਹਨੂੰ। ਇਹ ਲਿਆਂਦਾ ਸੀ ਲੱਖੀ ਚਾਚੂ ਦੇ ਵਿਆਹ ਵੇਲੇ।
ਇਹਨੂੰ ਘੱਟੋ ਘੱਟ, ਹਾਂ, ਇਹਨੂੰ ਘੱਟੋ ਘੱਟ ਛੇ ਸਾਲ ਹੋ ਗਏ। ਇੰਨਾ ਫਲਫੀ, ਇੰਨਾ ਨਿੱਘਾ ਗਾ, ਅੱਜ ਮੈਂ ਧੋਤਾ, ਬਸ ਹੁਣ ਆ ਕੇ ਪਾ ਲੈਣਗੇ। ਲੋ ਜੀ, ਹੁਣ ਟਾਈਮ ਹੋ ਗਿਆ, ਬਿੰਦ ਚ ਟਾਈਮ ਹੋ ਜਾਂਦਾ ਕੰਮਾਂ ਦਾ, ਪਾਣੀ ਦਾ, ਗੋਹਾ ਸੁੱਟਣ ਦਾ, ਧਾਰਾਂ ਚੋਣ ਦਾ, ਬਿੰਦ ਚ ਟਾਈਮ ਹੋ ਗਿਆ। ਆਹ ਜਿਹੇ ਵੇਲੇ ਨਾ ਥੋੜਾ ਥੋੜਾ ਹੀ ਪੀਂਦੀਆਂ ਨੇ ਪਾਣੀ। ਮੈਂ ਬਾਲਟੀਆਂ ਨਾਲ ਹੀ ਪਿਆ ਦਿੰਦੀ ਹਾਂ, ਕਿਉਂਕਿ ਜਦੋਂ ਖੋਲਦੇ ਹਾਂ ਫਿਰ ਖਿੱਚ ਧੂ ਜਿਹੀ ਵਾਲੀ ਕਰਦੀਆਂ ਨੇ। ਇੱਕ ਇੱਕ ਬਾਲਟੀ ਪੀਣਗੀਆਂ, ਉਹ ਤਾਂ ਬਾਲਟੀਆਂ ਨਾਲ ਹੀ ਪਿਆ ਦਾਂਗੇ। ਸਾਰਾ ਮੇਰਾ ਸੰਭਰਾ ਸੰਭਰਾ ਵਿਹੜਾ ਪੱਟ ਦਿੰਦੀਆਂ ਨੇ ਇਹ ਜਿਹੇ, ਫਿਰ ਭੱਜਦੀਆਂ ਨੇਗੀਆਂ। ਪਾਣੀ ਘੱਟ ਪੀਂਦੀਆਂ ਨੇ, ਭੱਜਦੀਆਂ ਜ਼ਿਆਦਾ ਨੇ। ਫਿਰ ਮੈਂ ਪਾਣੀ ਬਾਲਟੀਆਂ ਤੇ ਪਿਆ, ਇੱਕ ਬਾਲਟੀ ਜਿਹੜੀ ਪੀਣਗੀਆਂ ਨੇ ਪਿਆ ਦੂੰਗੀ। ਆਹ ਹੁਣ ਬਸ ਕੱਟੀਆਂ ਨੂੰ ਮੈਂ ਤੂੜੀ ਚ ਕੱਖ ਪਾਉਣ ਲੱਗ ਗਈ ਨਾ, ਮੂੰਹ ਜਾਣ ਲੱਗ ਗਿਆ ਤੂੜੀ ਚ। ਤੇ ਬਸ ਉਹਨੂੰ ਕੱਖ ਖਾ ਲਈ ਦਾਣੇ ਵਾਲੇ ਕੱਖ ਨੂੰ। ਹਟ ਜਾ, ਤੜਕੇ ਵੇਲੇ ਪੀਂਦੀਆਂ ਨੇ ਪਾਣੀ ਦੋਨੋਂ ਭੈਣਾਂ, ਜੋੜੀਆਂ ਪਕੌੜੀਆਂ। ਇਸ ਸਾਈਡ ਚ ਗੋਹਾ ਸੰਭਰਨ ਵਾਲਾ, ਸੁੱਟਣ ਵਾਲਾ। ਜਦੋਂ ਇੱਧਰ ਆ ਜਾਣਾ ਉਦੋਂ ਤਾਂ ਆਏ ਹੁੰਦਾ ਹੈ ਉਧਰ ਨਾ ਕਵੇਲਾ ਹੋ ਜੇ ਕੰਮ ਨੂੰ, ਤੇ ਜਦੋਂ ਇੱਧਰ ਉਧਰ ਹੁੰਨੇ ਆਏ ਹੁੰਦਾ ਉਧਰ ਨਾ ਕਵੇਲਾ ਹੋ ਜੇ। ਹੁਣ ਮੈਂ ਸਾਰਾ ਉਧਰੋਂ ਨਿਬੇੜਿਆ ਹੀ, ਸਬਜ਼ੀ ਸੁਬਜ਼ੀ ਬਣਾ ਆਈ, ਭਾਂਡੇ ਮਾਂਜ ਆਈ। ਚਲ ਹੁਣ ਇੱਧਰ ਰਹਿ ਗਿਆ। ਅੱਜ ਬਿੰਦੀ ਆ ਗਈ, ਰੋਟੀ ਆਪੇ ਲਾ ਲੂਗੀ, ਦਸ ਬਾਰਾਂ ਰੋਟੀ ਲਾਏਗੀ, ਲਾ ਲੂਗੀ।
ਭੁੱਖ ਲੱਗੀ ਪਈ।
ਭੁੱਖ ਨੇ ਤਾਂ ਮੈਗੀ ਬਣਾ ਕੇ ਖਾ ਹਟੀ ਹੁਣ ਤੁਸੀਂ।
ਉਹ ਤਾਂ ਸਵਾਦ ਨਹੀਂ ਬਣੀ।
ਕਿਆ ਸਵਾਦ ਕਿਆ ਨਹੀਂ ਬਣੀ?
ਡੋਲਤੀ ਮੈਂ ਤਾਂ।
ਕਿਆ ਘੱਟ ਪਾਇਆ ਹੋਊ? ਤੇ ਘਿਓ ਨਾਲ ਵਧੀਆ ਬਣਦੀ ਹੈ।
ਕਿਆ ਪਾਉਣਗੇ ਕਿ ਇੰਨਾ ਕੁ, ਸਬਜ਼ੀ 'ਚ ਵੀ ਇੰਨਾ ਕੁ, ਅਹ ਸਾਗ 'ਚ ਵੀ ਇੰਨਾ ਕੁ। ਸਰਦੀਆਂ ਨੇ ਤਾਂ ਖੁੱਲ੍ਹਾ ਜਿਹਾ ਪਾਓ, ਖਾਓ। ਲੈ ਪੀ ਲਓ, ਪੀ ਲਓ ਪਾਣੀ। ਹਮ। ਪੀ ਲਓ, ਡੋਲਣਾ ਨਹੀਂ ਹੈਗਾ। ਬਾਹਰ ਤੱਕ ਸੰਨਾ ਡੋਲ ਤਾਂ ਚਾਰ। ਚਲੋ ਜੀ, ਆਪਣੇ ਕੰਮ ਧੰਦੇ ਚੱਲਦੇ ਰਹਿਣਗੇ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬ, ਵੀਡੀਓ ਨੂੰ ਲਾਈਕ ਜੇ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।